ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਬੜੀ ਜ਼ਰੂਰੀ ਇਸ ਵੇਲੇ ਹੈਗੀ ਮੌਕੇ ਦੇ ਮੁਤਾਬਕ। ਲੰਗੜੇ ਬੁਖਾਰ ਦੇ ਕੇਸ ਬਹੁਤ ਜ਼ਿਆਦਾ ਆ ਰਹੇ ਹੈ। ਲੰਗੜਾ ਬੁਖਾਰ ਜਿਵੇਂ ਇਹਦੇ ਨਾਂ ਤੋਂ ਹੀ ਪਤਾ ਲੱਗਦਾ ਵੀ ਇਹਦੇ ਵਿੱਚ ਇਹਨੂੰ 3 ਡੇ ਸਿਕਨੈਸ ਵੀ ਕਹਿ ਦਿੰਦੇ ਆ, ਵੀ 3 ਦਿਨਾਂ ਦਾ ਬੁਖਾਰ ਕਹਿ ਦਿੰਦੇ ਆ ਇਹਨੂੰ, ਬੋਵਾਈਨ ਐਫੀਮੈਰਲ ਫੀਵਰ ਕਹਿੰਦੇ ਆ ਇਹਨੂੰ। ਇਹ 'ਚ ਵਿਸ਼ਾਣੂ ਹੁੰਦਾ ਇੱਕ ਰੈਬਡੋ ਵਾਇਰਸ ਜਿਹਨੂੰ ਕਹਿੰਦੇ ਆ। ਸੋ ਅੱਜ ਕੱਲ੍ਹ ਦੇ ਮੌਸਮਾਂ 'ਚ ਜੁਲਾਈ, ਅਗਸਤ, ਸਤੰਬਰ 'ਚ ਇਹਦੇ ਕੇਸ ਆਉਂਦੇ ਆ। ਇਹ ਗਾਵਾਂ ਦੀ ਬਿਮਾਰੀ ਹੈ। ਗਾਵਾਂ 'ਚ ਵੀ ਤੁਹਾਨੂੰ 70% ਕੇਸ ਉਹਨਾਂ ਗਾਵਾਂ 'ਚ ਦੇਖਣ ਨੂੰ ਮਿਲਣਗੇ ਜਿਹੜੀਆਂ ਦਾ ਸਰੀਰ ਬਹੁਤ ਜ਼ਿਆਦਾ ਭਾਰਾ ਹੋਊਗਾ, ਖਾਸ ਕਰਕੇ ਜਿਹੜੀਆਂ ਬੈੜੀਆਂ ਹੋਣਗੀਆਂ, ਗੱਭਣ ਬੈੜੀਆਂ 5, 6, 7 ਮਹੀਨੇ ਦੀਆਂ। ਸੋ ਮੇਨ ਲੱਛਣ ਕੀ ਹੁੰਦੇ ਆ? ਪਹਿਲੀ ਗੱਲ ਇਹ ਹੁੰਦੀ ਆ ਵੀ ਤੇਜ਼ ਬੁਖਾਰ ਹੁੰਦਾ, 105, 106 ਤੱਕ ਬੁਖਾਰ ਹੋ ਜਾਂਦਾ ਔਰ ਬੁਖਾਰ ਇੱਕਦਮ ਹੁੰਦਾ ਇਹ 'ਚ। ਇਹ ਬਹੁਤ ਸਮਝਣ ਵਾਲੀ ਗੱਲ ਹੈ, ਬਹੁਤ ਜ਼ਰੂਰੀ ਗੱਲ ਹੈ। ਇੱਕਦਮ ਪਸ਼ੂ ਜਕੜਿਆ ਜਾਂਦਾ। ਤੁਸੀਂ ਦੇਖੋਗੇ ਵੀ ਦੂਜਾ ਇਹਦੇ ਵਿੱਚ ਲੰਗੜਾਪਨ ਜਿਹੜਾ ਹੁੰਦਾ ਨਾ, ਉਹ ਲੱਤਾਂ ਬਦਲਦਾ ਰਹਿੰਦਾ। ਇਹਨੂੰ ਸ਼ਿਫਟਿੰਗ ਲੇਮਨੈਸ ਕਹਿ ਦਿੰਦੇ ਆ, ਵੀ ਕਦੇ ਉਸ ਲੱਤ 'ਚ, ਕਦੇ ਉਸ ਲੱਤ ਦੇ ਵਿੱਚ। ਔਰ ਤੀਜੀ ਗੱਲ ਜਿਹੜੀ ਬਹੁਤ ਹੀ ਜ਼ਰੂਰੀ ਹੈ ਇਹਦੇ ਵਿੱਚ ਕੀ ਹੁੰਦਾ ਵੀ ਪਸ਼ੂ ਬੈਠਦਾ ਬਹੁਤ ਜਲਦੀ ਹੈ। ਔਰ ਚੌਥੀ ਗੱਲ ਜਿਹੜੀ ਹੈਗੀ, ਖੂਨ ਟੈਸਟ ਕਰਾਉਣਾ ਬਹੁਤ ਜ਼ਰੂਰੀ ਹੈ ਇਹਦੇ ਵਿੱਚ, CBC ਕਰਾਉਣਾ ਬਹੁਤ ਜ਼ਰੂਰੀ ਹੈ। CBC ਜਿਹੜਾ ਹੁੰਦਾ ਹੈ ਆਮ ਤੌਰ 'ਤੇ ਨੋਰਮਲੀ ਹੋਊਗਾ, ਪਰ ਉਹ 'ਚ ਤਾਂ ਆਪਾਂ ਕਰਾਉਂਦੇ ਹਾਂ ਵੀ ਜਿਹੜਾ ਥਲੇਰੀਆ ਹੁੰਦਾ, ਕਨੇਡੂ ਰੋਗ ਜਾਂ ਐਨਾਪਲਾਜ਼ਮਾ, ਉਹਦੇ ਨਾਲ ਇਹਦਾ ਉਹ ਨਾ ਹੋਵੇ। ਔਰ ਪੰਜਵੀਂ ਗੱਲ ਕੀ ਹੁੰਦਾ, ਇਹ 'ਚ ਐਂਟੀਬਾਇਓਟਿਕ ਦਾ ਕੋਈ ਰੋਲ ਨਹੀਂ ਹੈਗਾ। ਸੋ ਮੇਨ ਇਹ ਹੈ ਵੀ ਮੱਖੀ ਮੱਛਰ ਜਿਹੜੇ ਹੈਗੇ ਇਸ ਵਾਇਰਸ ਨੂੰ ਫੈਲਾਉਂਦੇ ਹੈ। ਦੂਜੀ ਗੱਲ, ਜਿੱਥੇ ਬਫਰ ਦਾ ਇਸਤੇਮਾਲ ਨਹੀਂ ਹੁੰਦਾ ਜਾਂ ਪੋਟਾਸ਼ੀਅਮ ਨਹੀਂ ਪੈਂਦਾ, ਸੋਡੀਅਮ ਪੋਟਾਸ਼ੀਅਮ ਦੀ ਬਹੁਤ ਘਾਟ ਰਹਿੰਦੀ ਹੈ ਜਿੱਥੇ, ਉੱਥੇ ਗੋਹੇ ਦੇ ਵਿੱਚ ਨਾਈਟ੍ਰੋਜਨ ਜਿਹੜੀ ਹੈਗੀ, ਜਿਹੜੀ ਖਲ ਹਜਮ ਨਹੀਂ ਹੋਈ, ਉਹ ਬਹੁਤ ਜ਼ਿਆਦਾ ਆਉਂਦੀ ਹੈ। ਜਿੱਥੇ ਮੱਖੀ ਮੱਛਰ ਜ਼ਿਆਦਾ ਹੁੰਦਾ ਜਾਂ ਰੂੜੀਆਂ ਨੇੜੇ ਹੁੰਦੀਆਂ ਜਾਂ ਪਾਣੀ ਨੇੜੇ ਖੜ੍ਹਦਾ ਬਹੁਤ ਜ਼ਿਆਦਾ, ਉੱਥੇ ਇਹ ਬਿਮਾਰੀ ਬਹੁਤ ਜ਼ਿਆਦਾ ਦੇਖੀ ਜਾਂਦੀ ਹੈ ਔਰ ਚੰਗੀਆਂ ਗਾਵਾਂ ਇਸ ਬਿਮਾਰੀ ਦੀ ਲਪੇਟ 'ਚ ਆਉਂਦੀਆਂ। ਜੇ ਆਪਾਂ ਗੱਲ ਕਰੀਏ ਤੁਹਾਡੇ FARM 'ਤੇ, ਤੁਹਾਡੇ ਬਾੜੇ 'ਚ ਕੀ ਲੱਛਣ ਹੋਊਗਾ? 2, 3, 4 ਡੰਗਰ ਜਿੰਨੇ ਆ ਸਾਰੇ ਇੱਕਦਮ ਬਿਮਾਰ ਹੋਣੇ ਸ਼ੁਰੂ ਹੋ ਗਏ, 1, 2, 3, 4 ਇੱਦਾਂ ਹੋ ਜਾਂਦਾ। ਫੈਲਦੀ ਬਹੁਤ ਤੇਜ਼ੀ ਨਾਲ ਹੈ ਬਿਮਾਰੀ ਇਹ। ਦੂਜੀ ਇਹ ਖਾਸ ਗੱਲ ਕੀ ਹੈ ਵੀ ਬੁਖਾਰ ਨਹੀਂ ਟੁੱਟਦਾ ਹੈਗਾ। ਸੋ ਅਕਸਰ ਲੋਕੀ ਜੇ ਆਪਾਂ ਇਲਾਜ ਦੀ ਗੱਲ ਕਰੀਏ, ਤੀਰ ਤੁੱਕੇ ਨਾਲ ਸਾਰੇ ਜਾਣੇ ਬੈਰਨਿਲ ਲਾ ਦਿਓ ਅਤੇ ਅਮੀਡੋ ਕਾਰਬ ਲਾ ਦਿਓ, ਬਹੁਤ ਸਾਰੇ ਕੰਪਨੀ ਵਾਲੇ ਵੀ ਇਹ ਚੀਜ਼ਾਂ ਲਵਾਈ ਜਾਂਦੇ ਆ। ਇਸੇ ਕਰਕੇ ਮੈਂ ਕਿਹਾ ਵੀ CBC ਕਰਾਉਣਾ ਜ਼ਰੂਰੀ ਹੈ। CBC ਕਰਾ ਕੇ ਤੁਹਾਨੂੰ ਬਿਲਕੁਲ ਨੋਰਮਲ CBC ਹੁੰਦਾ ਇਹ 'ਚ। ਅਤੇ ਜੇ ਪਸ਼ੂ 3-4 ਦਿਨ ਬਿਮਾਰ ਰਹੇ ਜੇ, ਫੇਰ ਬਦਲਾਅ ਆਉਂਦੇ ਆ, ਉਹ ਤੁਹਾਡਾ ਮਾਹਰ ਜਿਹੜਾ ਵਧੀਆ ਤਰੀਕੇ ਨਾਲ ਦੇਖ ਸਕਦਾ।
ਸੋ ਇਲਾਜ ਦੇ ਵਿੱਚ ਮੇਨ ਕੀ ਹੈ? ਦੇਖੋ, ਦੋ ਦਵਾਈਆਂ ਨੇ ਮੇਨ, ਦੋਨੇ ਜ਼ਰੂਰੀ ਨੇ। ਪਹਿਲੀ ਗੱਲ ਹੈ ਬੁਖਾਰ ਦੇ ਟੀਕੇ। ਬੁਖਾਰ ਦੇ ਟੀਕੇ ਜਿਹੜੇ ਆ ਮੈਲੋਕਸੀਕੈਮ, ਨਿਮੂਸਲਾਈਡ ਹੋਰ, ਇਹ ਨਹੀਂ ਕੰਮ ਕਰਦੇ ਇਹ 'ਚ। ਬੁਖਾਰ ਦੇ ਟੀਕੇ ਇਹਦੇ ਵਿੱਚ ਜਿਹੜੇ ਹੈਗੇ, ਜਿਵੇਂ ਫਲੂਨਿਕਸਨ ਮੈਗਲੂਮਾਈਨ ਆਉਂਦਾ, ਬਹੁਤ ਸਾਰੀਆਂ ਕੰਪਨੀਆਂ ਦਾ ਆਉਂਦਾ। ਦੂਜਾ ਫਿਨਾਈਲ ਬਿਊਟਾਜ਼ੋਨ ਤੇ ਸੋਡੀਅਮ ਸੈਲੀਸਿਲੇਟ ਬਹੁਤ ਸਾਰੀਆਂ ਕੰਪਨੀਆਂ ਦਾ ਆਉਂਦਾ। ਤੁਸੀਂ ਜਾ ਕੇ ਦੁਕਾਨਦਾਰ ਤੋਂ ਪੁੱਛ ਸਕਦੇ ਹੋ ਦਵਾਈਆਂ ਦੇ ਨਾਂ। 20, 25, 30 ml ਟੀਕਾ ਸਵੇਰੇ ਸ਼ਾਮ ਲੱਗਣਾ ਚਾਹੀਦਾ। ਇੱਕ ਹੋਰ ਵੀ ਦਵਾਈ ਆਉਂਦੀ ਹੈ ਕਾਰਪਰੂਫਨ ਜਿਹਨੂੰ ਕਹਿੰਦੇ ਆ, ਉਹ ਬਹੁਤ ਵਧੀਆ ਦਵਾਈ ਹੈ, ਉਹਦੀ ਡੋਜ਼ ਘੱਟ ਹੁੰਦੀ ਹੈ, ਬੜੀ ਕਾਮਯਾਬ ਹੈ, 24 ਘੰਟੇ ਵੀ ਕੱਢ ਜਾਂਦੀ ਹੈ। ਇੱਕ ਹੋਰ ਦਵਾਈ ਆਉਂਦੀ ਹੈ ਟੋਲਫਿਨਾਮਿਕ ਐਸਿਡ। ਇਹ ਦਵਾਈਆਂ ਬਹੁਤ ਕਾਰਗਰ ਦਵਾਈਆਂ ਨੇ, ਕਿਉਂਕਿ ਆਮ ਟੀਕੇ ਨਹੀਂ, ਇਹ ਹੱਡ ਭੰਨਣੀ ਜਿਹੜੀ ਹੁੰਦੀ ਹੈ ਇਹ 'ਚ ਬੋਨ ਬ੍ਰੇਕਿੰਗ ਫੀਵਰ ਜਿਹੜਾ ਹੁੰਦਾ ਜਿਹੜਾ, ਉਹਦੇ ਵਾਸਤੇ ਕੰਮ ਕਰਦੀਆਂ ਇਹ। ਸਵੇਰੇ ਸ਼ਾਮ 3, 4, 5 ਦਿਨ ਤੱਕ ਲਾਉਣੀ ਹੈ, ਹੋਰ ਕੋਈ ਇਹ 'ਚ ਮੇਨ ਚੀਜ਼ ਨਹੀਂ ਹੈਗੀ, ਇਹੀ ਸਭ ਤੋਂ ਜ਼ਰੂਰੀ ਹੈ। ਜਦੋਂ ਪਸ਼ੂ ਦਾ ਬੁਖਾਰ ਟੀਕਾ ਲਾਉਣ ਤੋਂ ਬਾਅਦ ਘਟਣਾ ਸ਼ੁਰੂ ਹੋ ਗਿਆ, ਜਾਂ ਅਸੀਂ ਨਵ੍ਹਾਤਾ ਪਸ਼ੂ ਨੂੰ ਚੰਗੀ ਤਰ੍ਹਾਂ, ਪਾਣੀ ਮਾਰਤਾ, ਇਹ 'ਚ ਕੀ ਹੁੰਦਾ ਹੈ ਵੀ ਪਸ਼ੂ ਬੈਠਦਾ ਬਹੁਤ ਜਲਦੀ ਹੈ। ਜਿਹੜਾ ਪਸ਼ੂ ਬੈਠ ਜੇ ਉੱਠਦਾ ਨਹੀਂ, ਕਿਉਂਕਿ ਜ਼ਿਆਦਾ ਤਾਂ ਇਹ ਜਿਹੜੇ ਭਾਰੇ ਪਸ਼ੂ ਨੇ ਨਾ, ਉਹਨਾਂ ਨੂੰ ਫੜਦੀ ਹੈ ਬਿਮਾਰੀ ਇਹ। ਸੋ ਇਹਦੇ ਵਿੱਚ ਕੀ ਹੁੰਦਾ ਹੈ ਵੀ ਤੁਸੀਂ, ਇਹ ਬਹੁਤ ਹੀ ਜ਼ਰੂਰੀ ਇਲਾਜ ਹੈ, ਲਾਈਫ ਸੇਵਿੰਗ। ਆਪਣੀ ਜਿਹੜੀ ਕਿਤਾਬ ਹੈ ਵਿਗਿਆਨਿਕ DAIRY FARMING, ਉਹਦੇ ਵਿੱਚ ਇਸ ਬਿਮਾਰੀ ਬਾਰੇ ਬਹੁਤ ਸਾਰੀਆਂ ਗੱਲਾਂ ਲਿਖੀਆਂ ਹੋਈਆਂ। ਸੋ ਇਹ 'ਚ ਕੀ ਕਰਨਾ ਹੈ, ਮਾਈਫੈਕਸ ਹੈ ਜਿਹੜੀ, ਕੁਛ ਲੋਕ ਇਹਦੇ ਵਿੱਚ ਬਹੁਤ ਸਾਰੀ ਮਾਈਫੈਕਸ ਦੀ ਬੋਤਲਾਂ ਤੋਂ ਇਲਾਵਾ ਬਾਕੀ ਜਿਹੜੀਆਂ ਆਉਂਦੀਆਂ ਸਸਤੀਆਂ ਬੋਤਲਾਂ, ਉਹਨਾਂ ਦਾ ਵੀ ਜ਼ਿਕਰ ਕਰਦੇ ਆ। ਮਾਈਫੈਕਸ ਕੈਲਸ਼ੀਅਮ, ਫਾਸਫੋਰਸ ਅਤੇ ਮੈਗਨੀਸ਼ੀਅਮ, ਕਿਉਂਕਿ ਮੈਗਨੀਸ਼ੀਅਮ ਇਸ ਮੌਸਮ 'ਚ ਜਿਹੜਾ ਹਿਊਮਿਡ ਆਹ ਹੁੰਮਸ ਵਾਲੀ ਗਰਮੀ 'ਚ ਬਹੁਤ ਘੱਟ ਜਾਂਦਾ। ਮੈਗਨੀਸ਼ੀਅਮ ਜਿਹੜਾ ਮਾਈਫੈਕਸ ਦੀ ਬੋਤਲ ਹੈ ਜਿਹੜੀ, ਆਪਣੇ ਮਾਹਰ ਤੋਂ ਲਵਾਓ, ਕਿਉਂਕਿ ਅਕਸਰ ਪਸ਼ੂ ਨੂੰ 102 3 ਤੱਕ ਬੁਖਾਰ ਰਹਿੰਦਾ। ਸੋ ਬੜੀ ਸਲੋਅ ਕਰਕੇ ਨੋਰਮਲ ਸਲਾਈਨ ਜਾਂ DNS ਦੇ ਵਿੱਚ ਠੰਡੀ ਕਰਕੇ ਮਿਕਸ ਕਰਕੇ ਲਾਉਣੀ ਹੁੰਦੀ ਹੈ। ਬੜੀ ਖਤਰਨਾਕ ਕੰਮ ਹੈ, ਆਪ ਕਰਨਾ ਬਿਲਕੁਲ ਉਹ ਨਹੀਂ, ਕਿਉਂਕਿ ਬਹੁਤ ਸਾਰੇ ਲੋਕ ਆਪ ਡਾਕਟਰੀ ਕਰਦੇ ਹੈ, ਤੁਹਾਡਾ ਰਿਸਕ ਹੈ। ਮੈਂ ਦੱਸਤਾ, ਲਵਾਉਣੀ ਚਾਹੀਦੀ ਹੈ। 3 ਦਿਨ ਲਗਾਤਾਰ ਲੱਗ ਜੇ ਤਾਂ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਉਂਦੇ ਆ। ਚੌਥੇ ਦਿਨ ਬੁਖਾਰ ਟੁੱਟ ਹੀ ਜਾਂਦਾ। ਔਰ ਤੀਜੀ ਗੱਲ ਜਿਹੜੀ ਜ਼ਰੂਰੀ ਕੀ ਹੈ, ਪਸ਼ੂ ਇਹ 'ਚ ਅਕਸਰ ਪੱਠੇ ਨਹੀਂ ਖਾਂਦਾ ਹੈਗਾ, ਬੁਖਾਰ ਕਰਕੇ ਵੀ ਹੈ, ਅਤੇ ਦੂਜਾ ਹੈਗਾ ਵੀ ਬਿਮਾਰੀ ਇਹ ਬਿਲਕੁਲ ਸਰੀਰ ਤੋੜ ਦਿੰਦੀ ਹੈ। ਉਹ 'ਚ ਆਪਾਂ ਕੀ ਕਰਨਾ ਹੁੰਦਾ ਵੀ ਗੁੜ, ਸ਼ੱਕਰ, ਰੋਟੀਆਂ ਜਿਹੜੀਆਂ ਹੈਗੀਆਂ ਉਹ ਬਹੁਤ ਜ਼ਰੂਰੀ ਦੇਣੀਆਂ ਹੁੰਦੀਆਂ। 'ਚ 2, 4, 5 ਰੋਟੀਆਂ ਘਿਓ 'ਚ ਡੁਬੋ ਕੇ ਦਿਓ, ਬਹੁਤ ਜ਼ਿਆਦਾ ਫਾਇਦਾ ਹੋਏਗਾ। ਕਿਉਂਕਿ ਇਹ 'ਚ ਕੀ ਹੁੰਦਾ, ਚੌਥੇ ਨੰਬਰ 'ਤੇ pH ਹੈ ਜਿਹੜੀ ਰਿਊਮਨ ਦੀ, ਉਹ ਬਹੁਤ ਤੇਜ਼ੀ ਨਾਲ ਵੱਧਦੀ ਹੈ, ਐਲਕਲਾਈਨ ਹੁੰਦੀ ਹੈ। ਸੋ ਲਾਈਵ ਯੀਸਟ ਗੁੜ ਸ਼ੱਕਰ 'ਚ ਪਾ ਕੇ ਦੇਣਾ ਬਹੁਤ ਜ਼ਰੂਰੀ ਹੈ। ਬਾਅਦ 'ਚ ਤੁਸੀਂ ਬਫਰ ਵੀ ਦੇ ਸਕਦੇ ਹੋ, ਬਫਰ ਮਿੱਠਾ ਸੋਡਾ, ਪੋਟਾਸ਼ੀਅਮ ਕਾਰਬੋਨੇਟ ਹੈ ਜਿਹੜਾ, ਉਹ ਦੇ ਸਕਦੇ ਹੋ, ਪਰ ਲਾਈਵ ਯੀਸਟ ਗੁੜ ਸ਼ੱਕਰ ਦੇਣਾ ਜ਼ਰੂਰੀ ਹੈ, ਨਹੀਂ ਤਾਂ ਉਹਦੇ ਨਾਲ ਹੋਰ ਜ਼ਿਆਦਾ ਕੰਮ ਖਰਾਬ ਹੋ ਜਾਏਗਾ। ਪੰਜਵੀਂ ਗੱਲ ਹੈ ਜਿਹੜੀ ਇਸ ਤੋਂ ਅਗਲੀ ਬਹੁਤ ਜ਼ਰੂਰੀ ਹੈ, ਉਹ ਕੀ ਹੈ?
ਮੱਖੀ ਮੱਛਰਾਂ ਦਾ ਕੰਟਰੋਲ ਕਰਨਾ, ਉਹਦੇ ਵਾਸਤੇ ਕੋਈ ਚਿੱਚੜਾਂ ਵਾਲੀ ਦਵਾਈ ਸਪਰੇਅ ਕਰੋ ਤੁਸੀਂ। ਉਹਦੇ ਵਾਸਤੇ ਕੀ ਹੈ, ਜਿਹੜੇ ਤੁਹਾਡੇ ਕੋਲੇ ਆਲੇ ਦੁਆਲੇ ਜਿੱਥੇ ਪਾਣੀ ਖੜ੍ਹਦਾ ਉੱਥੇ ਡੀਜ਼ਲ ਪਾ ਦਿਓ, ਮਿੱਟੀ ਦਾ ਤੇਲ ਪਾ ਦਿਓ, ਜਾਂ ਫਿਰ ਤੁਸੀਂ ਕੋਈ ਵੀ ਖੇਤੀਬਾੜੀ ਲਈ ਦਵਾਈ ਸਪਰੇਅ ਕਰੋ। ਜੇ ਮੱਖੀ ਮੱਛਰਾਂ ਦਾ ਕੰਟਰੋਲ ਨਹੀਂ ਕੀਤਾ ਤਾਂ ਬਿਮਾਰੀ ਕੰਟਰੋਲ ਨਹੀਂ ਹੋਣੀ ਹੈਗੀ। ਮੇਨ ਗੱਲ ਕੀ ਹੈ, ਸਭ ਤੋਂ ਜ਼ਰੂਰੀ ਗੱਲ, ਇਹ ਸਿਰਫ ਗਾਵਾਂ ਦੀ ਬਿਮਾਰੀ ਹੈ ਔਰ ਇਹਦੇ ਕੇਸ ਇਸ ਮੌਸਮ 'ਚ ਅਚਾਨਕ ਦੇਖਣ ਨੂੰ ਮਿਲਦੇ ਆ। ਅਚਾਨਕ ਦੇਖਣ ਵਾਲੇ ਕੇਸਾਂ ਦੇ ਵਿੱਚ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਕਦੇ ਵੀ ਬੁਖਾਰ ਦੇ ਵਿੱਚ ਬੈਰਨਿਲ ਜਾਂ ਮੀਡੋਕਾਰਬ ਨਹੀਂ ਲਾਉਣਾ ਹੁੰਦਾ, ਉਹਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਕਿਉਂਕਿ ਉਹਨੇ ਪੱਠੇ ਬਹੁਤ ਘਟਾ ਦੇਣੇ ਆ। ਔਰ ਇਸ ਬਿਮਾਰੀ ਦੇ ਵਿੱਚ ਪਹਿਲਾਂ ਹੀ ਪੱਠੇ ਬਹੁਤ ਜ਼ਿਆਦਾ ਘੱਟ ਜਾਂਦੇ, ਪਸ਼ੂ ਖਾਂਦਾ ਨਹੀਂ ਹੈਗਾ। ਔਰ ਇੱਕ ਹੋਰ ਬੜੀ ਜ਼ਰੂਰੀ ਚੀਜ਼ ਦੇਖਦੇ, ਜੇ ਅਕਸਰ ਜਿਹੜੇ ਪਸ਼ੂ ਦੁੱਧ ਦੇ ਰਹੇ ਹੁੰਦੇ, ਦੁੱਧ ਇੱਕਦਮ ਉੱਡ ਜਾਂਦਾ ਇਹ 'ਚ। ਸੋ ਕਈ ਵਾਰੀ ਲੋਕਾਂ ਨੂੰ ਇਹ ਵੀ ਲੱਗਦਾ ਵੀ ਸ਼ਾਇਦ ਥਣਾਂ ਦੀ ਪ੍ਰੋਬਲਮ ਹੋ ਗਈ ਹੈ ਜਾਂ ਕੋਈ ਜ਼ਹਿਰਬਾਦ ਹੋ ਗਿਆ। ਕੁਛ ਨਹੀਂ ਹੈਗਾ, ਇਹਦਾ ਧਿਆਨ ਰੱਖੋ। ਮੇਨ ਬੇਸਿਕ ਚੀਜ਼ ਹੈਗੀ ਇੱਕਦਮ ਬੁਖਾਰ ਦਾ ਹੋਣਾ। ਉਦੋਂ ਅਗਲੀ ਗੱਲ ਹੈ, ਜੇ ਆਪਾਂ ਇਲਾਜ ਦੇ ਪੱਖੋਂ ਦੇਖੀਏ, ਇੱਕ ਬਹੁਤ ਜ਼ਿਆਦਾ ਜ਼ਰੂਰੀ ਗੱਲ ਕੀ ਹੈ, ਜਿਹੜੀ ਪਸ਼ੂ ਨੂੰ ਜ਼ਿਆਦਾ ਦੇਰ ਤੱਕ ਇੱਕ ਪਾਸੇ ਬੈਠਣ ਨਹੀਂ ਦੇਣਾ। ਕਿਉਂਕਿ ਜਿਹੜੇ ਪਸ਼ੂਆਂ ਦਾ ਹੁੰਦਾ ਵੀ ਜਿਵੇਂ ਆਪਾਂ ਗੱਲ ਕੀਤੀ ਭਾਰੀਆਂ ਗਾਵਾਂ ਜਿਹੜੀਆਂ ਹੁੰਦੀਆਂ, ਗੱਭਣ ਗਾਵਾਂ ਖਾਸ ਕਰਕੇ ਹੋ ਗਈਆਂ, ਉਹ ਜੇ ਇੱਕ ਦਿਨ ਤੋਂ ਵੱਧ ਬੈਠ ਜਾਣ ਇੱਕ ਪਾਸੇ ਤਾਂ ਉਹਨਾਂ ਦੇ ਜਿਹੜੇ ਮਾਸਪੇਸ਼ੀਆਂ ਹੁੰਦੀਆਂ, ਨਾੜਾਂ ਹੁੰਦੀਆਂ, ਬੜੀ ਜਲਦੀ ਦਬ ਜਾਂਦੀਆਂ, ਫਿਰ ਉਹ ਉੱਠਦੀਆਂ ਨਹੀਂ ਹੈਗੀਆਂ ਗਾਵਾਂ। ਸੋ ਇਸ ਕਰਕੇ ਗਾਵਾਂ ਨੂੰ ਜਿਹੜੀਆਂ ਇੱਕ ਦਿਨ ਤੋਂ ਵੱਧ ਬੈਠਦੀਆਂ ਉਹਨਾਂ ਨੂੰ ਪਲਟੀ ਦਵਾਉਣੀ ਅਤੇ ਪਲਟੀ ਬੜੇ ਧਿਆਨ ਨਾਲ ਦਵਾਉਣੀ, ਖਾਸ ਕਰਕੇ ਗੱਭਣ ਗਾਵਾਂ ਨੂੰ। ਦੂਜਾ ਕੀ ਹੈ, ਉਹਨਾਂ ਦੀ ਬਿਲਕੁਲ ਕੋਈ ਵੀ ਤੇਲ ਜਿਹੜਾ ਹੈਗਾ, ਜਿਵੇਂ ਇਹ 'ਚ ਤਿਲਾਂ ਦਾ ਤੇਲ ਬਹੁਤ ਜ਼ਿਆਦਾ ਲਾਹੇਵੰਦ ਹੈ, ਉਹ ਗਰਮ ਕਰਕੇ ਚੰਗੀ ਤਰ੍ਹਾਂ ਪੱਟਾਂ ਦੇ ਉੱਪਰ, ਰੀੜ੍ਹ ਦੀ ਹੱਡੀ ਦੇ ਉੱਪਰ ਉਹਦੀ ਮਾਲਿਸ਼ ਕਰਨੀ, ਉਹਦੇ ਨਾਲ ਬਹੁਤ ਜਲਦੀ ਫਰਕ ਪੈਂਦਾ, ਬੁਖਾਰ ਵੀ ਬੜੀ ਜਲਦੀ ਕੰਟਰੋਲ ਹੁੰਦਾ ਇਹਦੇ ਨਾਲ। ਹਾਲਾਂਕਿ ਚੀਜ਼ਾਂ ਪੁਰਾਣੀਆਂ ਨੇ, ਬਹੁਤ ਲੋਕ ਮੰਨਦੇ ਨਹੀਂ, ਪਰ ਕਾਰਗਰ ਬਹੁਤ ਜ਼ਿਆਦਾ ਨੇ। ਔਰ ਅਖੀਰਲੀ ਚੀਜ਼, ਕਿਉਂਕਿ ਜਿਹੜੀ ਵਾਇਰਲ ਬਿਮਾਰੀਆਂ ਹੁੰਦੀਆਂ ਪਸ਼ੂ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਬਹੁਤ ਘਟਾਉਂਦੀ ਹੈ। ਸੋ ਹਲਦੀ 10, 15, 20 ਗ੍ਰਾਮ ਤੱਕ ਹਰ ਰੋਜ਼ ਦੀ ਵਧੀਆ ਦੇਸੀ ਹਲਦੀ ਹੋਵੇ, ਲਘੂ ਤੱਤਾਂ ਵਾਲਾ ਪਾਊਡਰ ਜਿਹੜਾ ਹੈਗਾ ਜਾਂ ਵਧੀਆ ਕੁਆਲਿਟੀ ਦਾ ਪ੍ਰੀਮਿਕਸ, ਜੇ ਪ੍ਰੀਮਿਕਸ ਹੈ ਤਾਂ 100, 150, 200 ਗ੍ਰਾਮ ਤੱਕ, ਜੇ ਲਘੂ ਤੱਤਾਂ ਵਾਲਾ ਪਾਊਡਰ ਹੈ ਟਰੇਸ ਮਿਨਰਲ ਅਤੇ ਵਿਟਾਮਿਨ, ਉਹ 15 ਤੋਂ 20 ਗ੍ਰਾਮ, ਮਤਲਬ ਕਿ 2 ਚਮਚੇ ਜਿਹੜੇ ਹੈਗੇ ਉਹਦੇ 2 ਚਮਚੇ ਹਲਦੀ ਦੇ ਉਹ ਦਿਓ, ਬਹੁਤ ਜਲਦੀ ਫਰਕ ਪਊਗਾ। ਬਹੁਤ ਸਾਰੇ ਲੋਕ ਇਹ 'ਚ ਲਵੈਮੀਸੋਲ ਦੇ ਟੀਕੇ ਲਵਾਉਂਦੇ ਹੈ, ਉਹ ਠੀਕ ਹੈ ਆਪਣੀ ਜਗ੍ਹਾ, ਉਹ ਵੀ ਕਾਰਗਰ ਨੇ, ਪਰ ਇਹ ਚੀਜ਼ਾਂ ਜ਼ਿਆਦਾ ਕਾਰਗਰ ਨੇ। ਸੋ ਗੱਲ ਇਹ ਹੈ ਵੀ ਧਿਆਨ ਰੱਖਣਾ ਹੈ। ਔਰ ਅਖੀਰਲੀ ਗੱਲ ਇੱਕ ਬੜੀ ਜ਼ਰੂਰੀ, ਜਿਹੜੇ ਪਸ਼ੂਆਂ ਦੇ ਵਿੱਚ ਪਹਿਲਾਂ ਹੀ ਖੂਨ ਦੀ ਕਮੀ ਹੁੰਦੀ ਹੈ, ਮਤਲਬ ਪੀਲੀਆ ਰੋਗ ਹੁੰਦਾ, ਉਹਨਾਂ ਪਸ਼ੂਆਂ 'ਚ ਇਹ ਬਿਮਾਰੀ ਦਾ ਕਹਿਰ ਬਹੁਤ ਜ਼ਿਆਦਾ ਦੇਖਿਆ ਜਾਂਦਾ। ਉਹਨਾਂ ਪਸ਼ੂਆਂ ਦੇ ਵਿੱਚ ਕੀ ਹੁੰਦਾ ਵੀ ਉਹ ਪਸ਼ੂ ਜਿਹੜੇ ਹੁੰਦੇ ਆ ਬਹੁਤ ਜ਼ਿਆਦਾ ਸਮਾਂ ਲੈ ਜਾਂਦੇ ਆ ਠੀਕ ਹੋਣ ਨੂੰ, ਖਾਸ ਕਰਕੇ ਜਿਨ੍ਹਾਂ 'ਚ ਪਹਿਲਾਂ ਹੀ ਐਨਾਪਲਾਜ਼ਮਾ ਹੁੰਦਾ। ਸੋ ਇਹੋ ਜਿਹੇ ਪਸ਼ੂਆਂ ਦੇ ਵਿੱਚ ਅਸੀਂ ਇਹ ਧਿਆਨ ਰੱਖਣਾ ਵੀ ਸਾਡੇ ਅਕਸਰ ਕੀ ਹੁੰਦਾ ਵੀ ਪਸ਼ੂ ਪਾਲਕ ਵੀ ਕੀ ਕਰਦੇ ਆ, ਬਹੁਤ ਸਾਰੇ ਲੋਕ ਸਲਾਹ ਦੇ ਦਿੰਦੇ ਆ ਹੈਵੀ ਐਂਟੀਬਾਇਓਟਿਕ, ਹੈਵੀ ਐਂਟੀਬਾਇਓਟਿਕ ਨਹੀਂ ਲਾਉਣੇ, ਇਹਦੇ ਵਿੱਚ ਨਹੀਂ ਠੀਕ ਹੋਣਾ, ਕਿਉਂਕਿ ਵਾਇਰਲ ਬਿਮਾਰੀ ਦੇ ਵਿੱਚ ਐਂਟੀਬਾਇਓਟਿਕਸ ਦੇ ਦੇਣ ਦਾ ਨੁਕਸਾਨ ਹੀ ਹੁੰਦਾ। ਔਰ ਲਾਸਟ ਗੱਲ ਇੱਕ ਬੜੀ ਜ਼ਰੂਰੀ ਕੀ ਹੈ, ਜਦੋਂ ਹੀ ਤੁਹਾਡੇ ਇੱਕ ਜਾਂ ਦੋ ਪਸ਼ੂਆਂ ਨੂੰ ਬਿਮਾਰੀ ਹੁੰਦੀ ਹੈ, ਹੈ ਨਾ, ਕੋਸ਼ਿਸ਼ ਕਰੋ ਉਸੇ ਦਿਨ ਤੋਂ ਹੀ ਮੱਖੀ ਮੱਛਰ ਦਾ ਕੰਟਰੋਲ ਆਪਾਂ ਕਰੀਏ ਨਾਲ ਦੀ ਨਾਲ, ਕਿਉਂਕਿ ਬਾਕੀ ਪਸ਼ੂਆਂ ਨੂੰ ਜੇ 3, 4, 5 ਪਸ਼ੂਆਂ ਨੂੰ ਹੋਊਗੀ ਤਾਂ ਇਲਾਜ ਦਾ ਖਰਚਾ ਜਿਹੜਾ ਹੈਗਾ ਉਹ ਵੱਧ ਜਾਂਦਾ ਬਹੁਤ ਜ਼ਿਆਦਾ। ਔਰ ਬਹੁਤ ਸਾਰੇ ਕੀ ਹੁੰਦਾ ਵੀ ਲੋਕ ਕੀ ਕਰਦੇ ਆ, ਇਹੋ ਜਿਹੇ ਕੇਸਾਂ 'ਚ ਬੁਖਾਰ ਨਹੀਂ ਟੁੱਟਦਾ, ਮੈਂ ਅਕਸਰ ਦੇਖਦਾ, ਬੜੇ ਮੈਨੂੰ ਪਸ਼ੂ ਪਾਲਕ ਦੱਸਦੇ ਆ, ਲੋਕ 1200 ਰੁਪਏ ਵਾਲਾ ਜਿਹੜਾ ਬਿਊਟਾਲੈਕਸ ਦਾ ਟੀਕਾ ਉਹ ਵੀ ਲਾ ਦਿੰਦੇ। ਸੋ ਇਹ ਚੀਜ਼ਾਂ, ਕਿਉਂਕਿ ਜਿਹੜੀ ਇਹ ਵਾਇਰਲ ਬਿਮਾਰੀ ਹੈ, ਜਿਹੜੇ ਇਹ ਇੰਨੇ ਹੈਵੀ ਡਰੱਗਜ਼ ਆਪਾਂ ਲਾਉਣੇ ਆ ਨਾ, ਉਹ ਵੀ ਬਿਨਾਂ ਡਾਇਗਨੋਜ਼ ਕੀਤੇ, ਬਿਨਾਂ ਬਿਮਾਰੀ ਲੱਭੇ, ਉਹਨਾਂ ਦਾ ਫਾਇਦੇ ਦੀ ਜਗ੍ਹਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਕਿਉਂਕਿ ਕੀ ਹੁੰਦਾ, ਜਿਹੜੀਆਂ ਇਹ ਵਾਇਰਲ ਬਿਮਾਰੀਆਂ ਨੇ, ਇਹਨਾਂ ਦਾ ਸਟ੍ਰੈਸ ਬਹੁਤ ਜ਼ਿਆਦਾ। ਬਿਊਟਾਲੈਕਸ ਵਗੈਰਾ ਇੱਦਾਂ ਬਿਨਾਂ ਮਤਲਬ ਲਾਉਣ ਨਾਲ, ਜਦੋਂ ਹੀਮੋਗਲੋਬਿਨ ਨੋਰਮਲ ਹੈ, ਉਹਦੇ ਨਾਲ ਬੱਚਾ ਸੁੱਟਣ ਦਾ ਖਤਰਾ ਬਹੁਤ ਜ਼ਿਆਦਾ ਹੋ ਜਾਂਦਾ। ਸੋ ਇਹੋ ਜਿਹੇ ਪਸ਼ੂ ਨੂੰ ਠੰਡਾ ਰੱਖਣਾ ਬਹੁਤ ਜ਼ਰੂਰੀ ਹੈ। ਬਾਕੀ ਦੇਖੋ, ਮਾਹਰ ਦੀ ਸਲਾਹ ਦਾ ਕੋਈ ਬਦਲ ਨਹੀਂ ਹੈਗਾ। ਤੁਹਾਡੇ ਨੇੜੇ ਜਿਹੜਾ ਪਸ਼ੂ ਪਾਲਣ ਵਿਭਾਗ ਦਾ ਮਾਹਰ ਹੈ, ਉਹਦੀ ਜ਼ਰੂਰ ਸਲਾਹ ਲਓ, ਉਹਦੇ ਮਾਹਰ ਦੀ ਸਲਾਹ ਨਾਲ, ਕਿਉਂਕਿ ਅਲੱਗ-ਅਲੱਗ ਇਲਾਕਿਆਂ 'ਚ ਅਲੱਗ-ਅਲੱਗ ਪ੍ਰੋਬਲਮ ਹੁੰਦੀ ਹੈ। ਮੈਂ ਤਾਂ ਇੱਕ ਜਨਰਲ ਜਿਹੀਆਂ ਬੇਸਿਕ ਗੱਲਾਂ ਤੁਹਾਨੂੰ ਦੱਸੀਆਂ। ਸੋ ਬਾਕੀ ਕੋਈ ਸਮੱਸਿਆ ਹੋਵੇ ਜੀ, ਦੇਖੋ ਤੁਸੀਂ, ਮੈਂ ਇਹੀ ਕਹੂੰਗਾ, ਸਭ ਤੋਂ ਪਹਿਲਾਂ ਆਪਣੇ ਮਾਹਰ ਨਾਲ ਸੰਪਰਕ ਕਰੋ। ਮੇਰੇ ਕੋਲ ਬਹੁਤ ਵਾਰੀ ਹੁਣ ਲੋਕਾਂ ਦੇ ਫੋਨ ਜਾਂ ਕਈ ਵਾਰੀ WhatsApp ਦਾ ਜਵਾਬ ਦੇਣ ਦਾ ਸਮਾਂ ਨਹੀਂ ਹੁੰਦਾ ਹੈਗਾ ਜੀ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।